ਨਸ਼ਿਆਂ ਦਾ ਪ੍ਰਚਾਰ ਕੀਤਾ ਜਾ ਰਿਹਾ, ਬੜਾ ਗਲਤ ਪ੍ਰਚਾਰ ਹੈ। ਨਸ਼ਾ ਖਾਣ ਵਾਲਾ ਕਦੇ ਕੌਮ ਲਈ ਲੜ ਮਰ ਨਹੀਂ ਸਕਦਾ। ਸਿਆਣੇ ਸਿਆਣੇ ਬਜ਼ੁਰਗ ਤੁਸੀਂ ਬੈਠੇ ਹੋ, ਦੱਸੋ, ਸ਼ਰਾਬੀ ਬੰਦਾ ਲੜ ਸਕਦਾ ਕਿਸੇ ਲਈ? ਅਫੀਮਚੀ ਬੰਦਾ ਲੜ ਸਕਦਾ? ਤਮਾਕੂ ਪੀਣ ਵਾਲਾ ਲੜ ਸਕਦਾ? ਕੋਈ ਗਾਂਜਾ, ਕੋਈ ਹੋਰ ਮਾੜੇ ਨਸ਼ੇ ਵਰਤਣ ਵਾਲਾ ਲੜ ਸਕਦਾ ਕਿਸੇ ਲਈ? ਕਦੇ ਵੀ ਨਹੀਂ ਲੜ ਸਕਦਾ। ਉਹਨੂੰ ਤਾਂ ਆਪਣਾ ਸਰੀਰ ਨਹੀਂ ਉਹਦੇ ਕੋਲੋਂ ਸਾਂਭਿਆ ਜਾਂਦਾ, ਉਹਨੇ ਕਿਸੇ ਲਈ ਕੀ ਲੜਨਾ? ਫੌਜ ਦਾ ਮੈਨੂੰ ਕਰਨਲ ਰਿਟਾਇਰ ਮਿਲਿਆ, ਹਿੰਦੂ ਜੈਂਟਲਮੈਨ। ਉਹ ਕਹਿੰਦਾ ਜੀ, ਜਦੋਂ ਫੌਜ ਮੋਰਚੇ ਤੇ ਜਵਾਨਾਂ ਨੂੰ ਲੜਨ ਭੇਜਦੀ ਹੈ, ਉਦੋਂ ਸਖਤ ਮਨਾਹੀ ਹੁੰਦੀ ਹੈ ਵੀ ਕਿਸੇ ਨੇ ਸ਼ਰਾਬ ਦਾ ਸੇਵਨ ਨਹੀਂ ਕਰਨਾ। ਮੈਂ ਕਿਹਾ, ਕਿਉਂ? ਕਹਿੰਦਾ, ਕੀ ਪਤਾ ਸ਼ਰਾਬ ਪੀ ਕੇ ਸ਼ਰਾਬ ਦੇ ਨਸ਼ੇ ਵਿੱਚ ਸਾਡੇ ਜਵਾਨਾਂ ਨੂੰ ਮਾਰ ਦੇਵੇ, ਉਹਨੂੰ ਆਪਣੀ ਸੋਝੀ ਨਹੀਂ, ਦੂਜਿਆਂ ਦਾ ਕੀ ਕਰੇਗਾ? ਏਕ ਮਦੀ ਦੂਜੈ ਤਰਨ, ਤੀਜੈ ਅਤਿ ਧਨ ਧਾਮ, ਪਾਪ ਕਰੇ ਬਿਨ ਕੋ ਬਚੈ, ਬਚੇ ਬਚਾਵੈ ਰਾਮ। ਕਲਗੀਧਰ ਦਾ ਬਚਨ ਹੈ। ਇੱਕ ਸ਼ਰਾਬ ਪੀਤੀ ਹੋਵੇ, ਦੂਜਾ ਜਵਾਨੀ ਹੋਵੇ, ਤੀਜਾ ਜੇਬ ਵਿੱਚ ਪੈਸੇ ਭਰੇ ਹੋਣ, ਉਹ ਬੰਦਾ ਪਾਪ ਕਰਨ ਤੋਂ ਕਦੇ ਬਚ ਹੀ ਨਹੀਂ ਸਕਦਾ। ਰੱਬ ਕੋਈ ਬਚਾਵੇ, ਰੱਬ ਕਿਉਂ ਬਚਾਊਗਾ ਐਸੇ ਬੰਦੇ ਨੂੰ? ਉਹ ਪਾਪ ਕਰੇਗਾ ਹੀ ਕਰੇਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮਹਿਸੂਸ ਨਾ ਕਰਿਓ, ਇਹਨਾਂ ਮੁਲਕਾਂ ਵਿੱਚ ਆਏ ਆ, ਸਤ ਸੰਗਤ ਕਰੋ, ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਨਾਲ, ਗੁਰਮਤਿ ਨਾਲ ਜੋੜੋ, ਆਪਣੇ ਬੱਚਿਆਂ ਦਾ ਭਵਿੱਖ ਸਿਰਜੋ। ਦੁਨਿਆਵੀ ਵਿੱਦਿਆ ਇੰਨੀ ਕੁ ਉਹਨਾਂ ਨੂੰ ਦਵਾਓ ਕਿ ਵੱਡੀਆਂ ਡਿਗਰੀਆਂ ਪ੍ਰਾਪਤ ਕਰਕੇ ਵੱਡੀਆਂ ਪੋਸਟਾਂ ਤੇ ਤੁਹਾਡੇ ਬੱਚੇ ਜਾਣ, ਸਿੱਖ ਪੰਥ ਦਾ ਨਾਮ ਰੌਸ਼ਨ ਕਰਨ। ਜਿਹੜਾ ਜਵਾਨੀ ਦਾ ਜਾਂ ਬਚਪਨ ਦਾ ਜੀਵਨ ਹੁੰਦਾ ਨਾ ਸਾਧ ਸੰਗਤ ਜੀ, ਉਹਦੇ ਵਿੱਚ ਦੁਨੀਆ ਦੇ ਸੁੱਖ ਚੰਗੇ ਲੱਗਦੇ ਆ, ਮੁਸ਼ੱਕਤ ਕਰਨ ਨੂੰ ਜੀ ਨਹੀਂ ਕਰਦਾ ਬੱਚੇ ਦਾ ਵੀ, ਜਵਾਨ ਦਾ ਵੀ, ਵੀ ਵਧੀਆ ਖਾਣ ਨੂੰ ਮਿਲੇ, ਸੋਹਣਾ ਪਾਉਣ ਨੂੰ ਮਿਲੇ, ਐਸ਼ ਕਰਨ ਨੂੰ ਬਾਪ ਪੈਸੇ ਦੇ ਦੇਵੇ। ਤੇ ਜੇ ਆਪਾਂ ਇਹ ਕਰੀ ਗਏ, ਉਹਨੇ ਕੀ ਪੜ੍ਹਨਾ, ਉਹਨੇ ਕੀ ਮਿਹਨਤ ਮੁਸ਼ੱਕਤ? ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ ਭਾਈ। ਵਿੱਦਿਆ ਪੜ੍ਹਨੀ ਵੀ ਤਪ ਹੈ। ਤੁਹਾਡਾ ਇੱਕ ਬੱਚਾ ਕਿਸੇ ਵੱਡੀ ਪੋਸਟ ਤੇ ਚਲਿਆ ਗਿਆ, ਵੱਡੀ ਥਾਂ ਤੇ ਚਲਿਆ ਗਿਆ, ਤੁਹਾਡਾ ਨਾਮ ਰੌਸ਼ਨ ਕਰ ਦੇਗਾ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਸੁਣਾਉਂਦੇ ਹੁੰਦੇ ਆ, ਕਹਿੰਦੇ ਜਸਟਿਸ ਕੁਲਦੀਪ ਸਿੰਘ ਸੁਪਰੀਮ ਕੋਰਟ ਦਾ ਜੱਜ ਬਣਿਆ। ਸਾਡੇ ਇਲਾਕੇ ਦੇ ਵਿੱਚ ਕਹਿੰਦੇ ਇੱਕ ਪੁਲਿਸ ਮੁਕਾਬਲਾ ਕੀਤਾ, ਕਿੰਨਾ ਭੈੜਾ ਉਸ ਬੰਦੇ ਨੇ, ਕੋਈ ਥਾਣੇਦਾਰ ਸੀ ਦੱਸਦੇ ਆ, ਉਹਨੇ ਸਾਧ ਸੰਗਤ ਜੀ ਕੋਈ ਮੁਕਾਬਲੇ ਵਿੱਚ ਸਿੰਘ ਫੱਟੜ ਹੋ ਗਏ। ਫੱਟੜ ਹੋਇਆਂ ਨੂੰ ਹਸਪੀਟਲ 'ਚ ਦਾਖਲ ਕਰਾਤਾ, ਇਲਾਜ ਚੱਲ ਰਿਹਾ ਨਾ, ਉਹ ਰੋਜ਼ਨਾਮਚਾ ਜਿਹੜੀ ਸਾਰਾ ਪਰਚਾ ਦਰਜ ਹੋ ਗਿਆ ਵੀ ਬੰਦੇ ਫੜੇ ਗਏ, ਏਦਾਂ ਹੋਇਆ, ਪਹਿਰਾ ਲੱਗਾ ਹੋਇਆ। ਪਰ ਉਹ ਥਾਣੇਦਾਰ ਐਡਾ ਜ਼ਾਲਮ, ਉਹਨੂੰ ਪਤਾ ਲੱਗਾ ਵੀ ਉਹ ਬਚ ਗਿਆ। ਸਾਧ ਸੰਗਤ ਜੀ, ਉਹ ਪਾਪੀ ਬੰਦਾ ਗਿਆ ਹਸਪੀਟਲ ਵਿੱਚ, ਸਿੰਘ ਨੂੰ ਲੱਤਾਂ ਤੋਂ ਧੂਹ ਕੇ, ਗੋਲੀਆਂ ਮਾਰ ਕੇ ਸੀਨੇ ਦੇ ਵਿੱਚ ਉਹਨੂੰ ਸ਼ਹੀਦ ਕੀਤਾ ਉਸ ਨੇ।